ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨਦੀਪ ਕੌਰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਸ਼ੁਰੂ ਕਰਨ ਲੱਗੇ ਹਾਂ ਅੱਜ ਦਾ ਵਲੌਗ। ਤੇ ਅੱਜ ਮੈਨੂੰ ਤਾਂ ਬਹੁਤ ਹੀ ਖੁਸ਼ੀ ਆ, ਆਪਾਂ ਘਰੇ ਇੱਕ ਨਵੀਂ ਚੀਜ਼ ਲਿਆਂਦੀ ਹੈ, ਮੈਨੂੰ ਤਾਂ ਬਹੁਤ ਚਾਅ ਚੜ੍ਹਿਆ ਹੋਇਆ। ਤੇ ਅੱਜ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਨਵੀਂ ਚੀਜ਼ ਕੀ ਲੈ ਕੇ ਆਂਦੀ ਆ। ਲਓ ਜੀ, ਆਪਾਂ ਲੈ ਕੇ ਆਂਦਾ ਨਵਾਂ ਏਸੀ। ਤੇ ਗਰਮੀ ਬਹੁਤ ਹੋ ਗਈ ਸੀ, ਬੱਚੇ ਮਤਲਬ ਗਰਮੀ ਨਹੀਂ ਸਹਾਰਦੇ ਸੀਗੇ, ਤੇ ਅੱਜ ਇਹਨਾਂ ਨੇ ਲੈ ਕੇ ਆਂਦਾ ਏਸੀ। ਲਓ ਜੀ, ਆਪਾਂ ਨੂੰ ਘੰਟੇ ਤੋਂ ਵੀ ਉੱਪਰ ਹੋ ਗਿਆ ਉਹਨਾਂ ਦੀ ਵੇਟ ਕਰੀ ਜਾਂਦੇ ਹਾਂ, ਉਹਨਾਂ ਨੇ ਏਸੀ ਲਾਉਣ ਵਾਲਾ ਆਉਣਾ ਸੀ। ਬੱਚੇ ਵਾਰ-ਵਾਰ ਕਹੀ ਜਾਂਦੇ ਫੋਨ ਲਾਓ, ਫੋਨ ਲਾਓ, ਤੇ ਉਹ ਵੀ ਵਿਚਾਰੇ ਫਸੇ ਹੋਣਗੇ ਕਿਤੇ, ਗਰਮੀ ਦਾ ਮੌਸਮ ਆ। ਇੱਧਰ ਬੱਚੇ ਟਾਈਮ ਪਾਸ ਕਰ ਰਹੇ ਆ, ਬੈਟ ਬਾਲ ਖੇਡੀ ਜਾਂਦੇ ਆ। ਤੇ ਨਾਲੇ ਅਗਮ ਨੂੰ ਹੁਣ ਦੇਖਿਆ ਤਾਂ ਬੁਖਾਰ ਹੋ ਗਿਆ, ਚੈੱਕ ਕੀਤਾ, ਇਹਨੂੰ ਬੁਖਾਰ ਆਇਆ, ਫਿਰ ਹੁਣ ਇਹਨੂੰ ਮੈਡੀਸਨ ਦਿੱਤੀ ਹੈ, ਹੁਣ ਥੋੜ੍ਹਾ ਜਿਹਾ ਖੇਡ ਲੱਗਿਆ ਹੈ। ਲਓ ਜੀ, ਆਪਾਂ ਬਣਾਉਣ ਲੱਗੇ ਆ ਵਾਟਰਮੈਲਨ ਸ਼ੇਕ। ਗਰਮੀ ਕਾਫੀ ਹੋਈ ਪਈ ਆ ਤੇ ਉਹ ਵੀ ਏਸੀ ਲਾਉਣ ਵਾਲੇ ਆ ਗਏ ਨੇੜੇ, ਉਹਨਾਂ ਨੇ ਫੋਨ ਕੀਤਾ ਸੀ ਵੀ ਭਾਈ ਅਸੀਂ ਨੇੜੇ ਆ ਗਏ ਇਹਨਾਂ ਨੂੰ। ਤੇ ਵਾਟਰਮੈਲਨ ਸ਼ੇਕ ਦੇ ਵਿੱਚ ਆਪਾਂ ਪਾਵਾਂਗੇ ਗੂੰਦ ਕਤੀਰਾ ਤੇ ਉਹਨਾਂ ਨੂੰ ਵੀ ਦੇ ਦਿਆਂਗੇ ਵਿਚਾਰਿਆਂ ਨੂੰ, ਜੇ ਉਹਨਾਂ ਨੇ ਚਾਹ ਪੀਣੀ ਹੋਈ ਚਾਹ ਬਣਾ ਦਾਂਗੇ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਵਾਟਰਮੈਲਨ ਸ਼ੇਕ ਤੇ ਇੱਧਰ ਆਪਾਂ ਗੂੰਦ ਕਤੀਰਾ ਵੀ ਗ੍ਰਾਈਂਡ ਕਰ ਲਿਆ ਸੀ ਹੁਣ ਤਾਂ। ਲਓ ਜੀ, ਜਿਹੜਾ ਟਾਈਮ ਆ ਉਹ 6:15 ਹੋਣ ਵਾਲੇ ਆ ਜੀ ਤੇ ਆਪਣੇ ਏਸੀ ਲੱਗ ਗਿਆ, ਭਾਈ ਏਸੀ ਲਾ ਕੇ ਚਲਾ ਗਿਆ। ਖਲਾਰਾ ਬਹੁਤ ਪੈ ਗਿਆ ਸੀਗਾ ਤੇ ਹੁਣ ਮੈਂ ਝਾੜੂ ਲਾਇਆ। ਜਿਹੜੀ ਥਰਮਾਕੋਲ ਵਗੈਰਾ ਸੀ ਉਹ ਬੱਚਿਆਂ ਨੇ ਇਕੱਠੇ ਹੋ ਕੇ ਸਾਰੀ ਖਿਲਾਰਤੀ ਤੇ ਇਹ ਕਿਸੇ ਹਿਸਾਬ 'ਚ ਨਹੀਂ ਆਉਂਦੀ ਸੀ। ਹੁਣ ਮੈਂ ਇੱਥੇ ਪਾਣੀ ਛਿੜਕ ਕੇ ਤੇ ਫਿਰ ਝਾੜੂ ਲਾਇਆ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਰੋਟੀ ਦੀ ਤਿਆਰੀ। ਚਲੋ ਫਿਰ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਸਬਜ਼ੀ ਕੱਟਦੇ ਹਾਂ ਤੇ ਟਾਈਮ ਕਾਫੀ ਹੋ ਗਿਆ। ਅਗਮ ਨੂੰ ਨਵਾਇਆ, ਨਵ੍ਹਾਤੇ, ਅਗਮ ਨੂੰ ਦਵਾਈ ਦਿੱਤੀ। ਕੱਲ੍ਹ ਦਾ ਅਗਮ ਨੂੰ ਬੁਖਾਰ ਸੀ ਕਾਫੀ, ਉਹ ਦੰਦ ਜਾੜ੍ਹਾਂ ਧਰੀ ਬੈਠਾ ਤਾਂ ਹੀ ਉਹਨੂੰ ਬੁਖਾਰ ਹੋ ਜਾਂਦਾ। ਤੇ ਹੁਣ ਅਗਮ ਖੇਡੀ ਜਾਂਦਾ, ਵੈਸੇ ਖੇਡ ਲੱਗ ਗਿਆ। ਤੇ ਅੱਜ ਦੇ ਵਲੌਗ the and ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਵਲੌਗ ਨਾਲ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰੋ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।